ਆ ਕੌਮੀ ਮੋਰਚੇ ਤੋਂ ਵੀਡੀਓ ਸਾਹਮਣੇ ਆਈ ਆ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ ਆ ਭਗਵੰਤ ਮਾਨ ਨੇ ਪੰਜਾਬ ਪੁਲਿਸ ਨੂੰ ਕਹਿ ਕੇ। ਆ ਤੁਸੀਂ ਆਪ ਹੀ ਸੁਣ ਲਓ ਤੇ ਦੇਖ ਲਓ।
ਆ ਬਾਈ, ਆ ਦੇਖ ਲਓ, ਅੱਜ ਗੁਰੂ ਗ੍ਰੰਥ ਸਾਹਿਬ ਦਾ ਜਿੱਥੇ ਸਰੂਪ ਆ ਉੱਥੇ ਗੋਲੇ ਸਿੱਟੇ ਨੇ ਇਹਨਾਂ ਨੇ। ਆ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੇ ਗੋਲੇ ਸਿੱਟੇ ਨੇ ਬੰਦੀ ਸਿੰਘਾਂ ਦਾ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ ਉੱਥੇ ਗੋਲੇ ਉੱਥੇ ਗੋਲੇ ਸਿੱਟੇ ਨੇ, ਜਿੱਥੇ ਸਿੰਘ ਬੈਠੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਰਹੇ ਨੇ। ਆਹ ਦੇਖੋ ਸਾਡੇ ਗੁਰੂ ਗ੍ਰੰਥ ਸਾਹਿਬ ਤੇ, ਆਏ ਓਏ ਆਂਸੂ ਗੈਸ।
ਬੇਨਤੀ ਕਰ ਰਹੇ ਹਾਂ ਜਥੇਦਾਰ ਜੀ, ਆਪਣੇ ਗੁਰੂ ਗ੍ਰੰਥ ਸਾਹਿਬ
ਆਹ ਦੇਖ ਲਓ, ਇਹ ਆ ਭਗਵੰਤ ਮਾਨ, ਇਹ ਆ ਭਗਵੰਤ ਮਾਨ ਬੁੱਚੜ, ਇਹ ਬੁੱਚੜ ਸੱਟ ਰਿਹਾ ਕੌਮੀ ਇਨਸਾਫ ਮੋਰਚੇ ਤੇ ਪੰਜਾਬ। ਆ ਦੇਖ ਲਓ ਪੰਜਾਬ, ਬੈਠੇ ਹੋ ਤੁਸੀਂ ਘਰਾਂ 'ਚ, ਕਦੋਂ ਉੱਠੋਗੇ? ਆਹ ਦੇਖੋ, ਆਹ ਦੇਖੋ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਸੱਟ ਰਹੇ ਨੇ, ਗੁਰੂ ਗ੍ਰੰਥ ਸਾਹਿਬ ਦੇ।
ਮੈਂ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਪੰਡਾਲ ਦੇ ਵਿੱਚ ਆਓ।
ਆਹ ਦੇਖੋ, ਆ ਗੁਰੂ ਗ੍ਰੰਥ ਸਾਹਿਬ ਦੇ
ਨੂੰ ਬੇਨਤੀ ਹੈ, ਦੇਖੋ ਬਈ ਗੁਰੂ ਮਹਾਰਾਜ ਦਾ ਸਰੂਪ ਆ, ਤੁਹਾਨੂੰ ਜਨਮਾਂ ਜਨਮਾਂ ਤੱਕ ਤੁਹਾਨੂੰ ਭੁਗਤਣਾ ਪਊਗਾ, ਤੁਹਾਡੀਆਂ ਨਸਲਾਂ ਨੂੰ ਭੁਗਤਣਾ
ਅੱਖਾਂ ਮੱਚਦੀਆਂ।
ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਸਮਝਦੇ ਆ? ਅਸੀਂ ਖਾਲਸਾ ਰੂਪ ਆ, ਇਹ ਨਾ ਕਰੋ ਤੁਸੀਂ ਕੰਮ।
ਇਹ ਭੁਗਤਣਗੇ, ਭੁਗਤਣਗੇ।
ਇਹ ਗੋਲਾ ਬਾਰੂਦ ਬੰਦ ਕਰ ਦਿਓ।
ਸਿੰਘੋ ਆਓ,
ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ
ਸਿੰਘੋ ਅੱਗੇ ਆਓ, ਅੱਗੇ ਆਓ,
ਇਹ ਬਾਦਲਾਂ ਤੱਕ ਭੁਗਤਣਾ ਪਿਆ।
ਅੱਗੇ ਆਓ ਸਿੰਘੋ, ਅੱਗੇ ਆਓ। ਆਹ ਦੇਖੋ ਸਿੰਘੋ, ਅੱਗੇ ਆਓ। ਅੱਖਾਂ ਮੱਚ ਗਈਆਂ।
ਪਹਿਲਾਂ ਬਾਦਲ ਕਿਆਂ ਨੇ ਗੰਦੇ ਪਾਣੀ ਦੇ ਵਿਛਾਣਾ ਮਾਰੀਆਂ, ਗੋਲੇ ਸਿੱਟੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਆ, ਅੱਜ ਵੀ ਤੁਸੀਂ ਉਹੀ ਕੰਮ ਕਰੀ ਜਾਂਦੇ ਹੋ। ਅਸੀਂ ਕਦਾ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।
ਮਹਾਰਾਜ ਨੂੰ ਨਹੀਂ
ਅਸੀਂ
ਇਹ ਆ ਭਗਵੰਤ ਮਾਨ, ਤੁਸੀਂ ਦੇਖਿਆ ਡਾਂਗਾਂ ਦੇ ਨਾਲ ਉਹ ਨੌਜਵਾਨਾਂ ਨੂੰ ਕੁੱਟਦੇ ਨੇ, ਗੋਲੀਆਂ ਮਾਰ-ਮਾਰ ਕੇ ਮਾਰਦੇ ਨੇ ਪੰਜਾਬ ਪੁਲਿਸ ਵਾਲੇ, ਜਿਵੇਂ ਬੇਅੰਤਾ ਬੁੱਚੜ ਕਰਦਾ ਹੁੰਦਾ ਸੀ, ਸੇਮ ਗੰਦੀਆਂ ਕਰਤੂਤਾਂ। ਇਹ ਗੰਦਗੀ ਦਾ ਜਣਿਆ ਹੋਇਆ, ਇਹਦੀ ਗੰਦਗੀ ਮਾਂ ਨੇ ਗੰਦ ਜਣਿਆ, ਉਹ ਗੰਦਗੀ ਦਾ ਜਣਿਆ ਹੋਇਆ ਗੰਦ ਅੱਜ ਪੰਜਾਬ ਦੇ ਵਿੱਚ ਗੰਦ ਪਾ ਰਿਹਾ ਹਰਾਮ ਦਾ ਪੁੱਤ। ਪੱਗ ਦੇ ਵਿੱਚ ਇਹਨੇ ਸਿਰ ਵਸਾਇਆ ਹੋਇਆ ਕੁੱਤੀ ਦੇ ਕਤੂਰੇ ਨੇ, ਭਗਵੰਤ ਮਾਨ ਹਰਾਮੀ ਨੇ। ਆਹ ਦਿੱਲੀ ਵਾਲਾ ਭਈਆ ਹਰਾਮ ਦਾ ਪੁੱਤ, ਉਹ ਜਾਦਵਾ ਕੁੱਤੀ ਦਾ ਕਤੂਰਾ, ਬਿਹਾਰੀ ਹਰਾਮ ਦਾ ਪੁੱਤ। ਇਹ ਗੰਦ ਅੱਜ ਸਾਡੇ ਪੰਜਾਬੀਆਂ ਦੇ ਉੱਤੇ ਜ਼ੁਲਮ ਕਰ ਰਿਹਾ ਇਹ ਗੰਦ ਸਾਰਾ ਇਕੱਠਾ ਹੋ ਕੇ। ਆਹ ਭਗਵੰਤ ਮਾਨ ਕੁੱਤੀ ਦੇ ਕਤੂਰੇ ਨੂੰ ਪੈਸਾ ਬਹੁਤ ਦੇ ਦਿਓ, ਇਹਨੂੰ ਪੈਸੇ ਦੀ ਬਹੁਤ ਲੋੜ ਆ ਹਰਾਮ ਦੇ ਪੁੱਤ ਨੂੰ, ਕਿਉਂਕਿ ਇਸ ਕੰਜਰ ਦੇ ਕੰਜਰੀ ਦੇ ਜਣੇ ਹੋਏ ਕੰਜਰ ਨੇ ਪੰਜਾਬ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਿਸਮ ਫਰੋਸ਼ੀ ਦੇ ਧੰਦੇ ਖੋਲ੍ਹਤੇ। ਇਸ ਹਰਾਮ ਦੇ ਪੁੱਤ ਨੇ, ਭਗਵੰਤ ਮਾਨ ਨੇ, ਇਹਦੇ ਵੀ ਬੇਟੀ ਆ। ਓਏ ਭਗਵੰਤ ਮਾਨ, ਓਏ ਕੁੱਤੀ ਦਿਆ ਕਤੂਰਿਆ, ਕੰਜਰੀ ਦਿਆ ਜਣਿਆ ਹੋਇਆ, ਤੇਰੇ ਵੀ ਬੇਟੀ ਆ ਹਰਾਮ ਦਿਆ ਪੁੱਤਾ। ਓਏ ਤੈਂ ਪੰਜਾਬ ਦੇ ਵਿੱਚ ਜਿਸਮ ਫਰੋਸ਼ੀ ਦੇ ਧੰਦੇ ਖੋਲ੍ਹਤੇ ਕੁੱਤੀ ਦਿਆ ਕਤੂਰਿਆ, ਪੰਜਾਬ ਨੂੰ ਨਰਕ ਬਣਾ ਕੇ ਰੱਖਤਾ ਹਰਾਮ ਦਿਆ ਪੁੱਤਾ। ਜਦ ਲੋਕ ਵਿਰੋਧ ਕਰਦੇ ਨੇ ਫਿਰ ਉਹਨਾਂ ਤੇ ਡਾਂਗਾਂ ਮਾਰਦਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਪਾਣੀ ਦੀਆਂ ਬੁਛਾੜਾਂ ਮਾਰਦਾ। ਓਏ ਹਰਾਮ ਦਿਆ ਪੁੱਤਾ, ਓਏ ਕੰਜਰੀ ਦਿਆ ਜਣਿਆ ਹੋਇਆ ਕੰਜਰਾ, ਲਾਹਨਤ ਆ ਤੇਰੀ ਮਾਂ ਤੇ ਜਿਹਨੇ ਤੈਨੂੰ ਇਹੋ ਜਿਹੇ ਗੰਦ ਨੂੰ ਜਣ ਕੇ ਸਿੱਟਿਆ ਹਰਾਮ ਦਿਆ ਪੁੱਤਾ। ਓਏ ਹਰਾਮ ਦਿਆ ਪੁੱਤਾ ਭਗਵੰਤ ਮਾਨਾ, ਤੇਰੀ ਮਾਂ ਨੇ ਤੈਨੂੰ ਜਣ ਕੇ ਸਿੱਟਤਾ ਗੰਦ ਨੂੰ। ਓਏ ਕੁੱਤੀ ਦਿਆ ਕਤੂਰਿਆ, ਹਰਾਮ ਦਿਆ ਪੁੱਤਾ, ਤੇਰੇ ਸੁੰਡ ਚੱਲਣਗੇ। ਤੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਈ ਆ ਹਰਾਮ ਦਿਆ ਪੁੱਤਾ, ਤੇਰੇ ਸੁੰਡ ਚੱਲਣਗੇ, ਸੁੰਡ ਚੱਲਣਗੇ ਉਹ ਪੰਜਾਬ ਪੁਲਿਸ ਵਾਲੇ ਲਗਾੜਿਆਂ ਦੇ, ਜਿਨ੍ਹਾਂ ਨੇ ਪੱਗਾਂ 'ਚ ਸਿਰ ਵਸਾ ਕੇ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਨੇ। ਓਏ ਹਰਾਮ ਦਿਆ ਪੁੱਤਾ ਭਗਵੰਤ ਮਾਨਾ, ਓਏ ਕੰਜਰੀ ਦਿਆ ਜਣਿਆ ਹੋਇਆ ਕੰਜਰਾ, ਓਏ ਕੰਜਰਾ, ਤੇਰੇ ਸੁੰਡ ਚੱਲਣ ਹਰਾਮ ਦਿਆ ਪੁੱਤਾ ਭਗਵੰਤ ਮਾਨਾ, ਤੇਰੇ ਸੁੰਡ ਚੱਲਣ। ਓਏ ਕੁੱਤੀ ਦਿਆ ਕਤੂਰਿਆ, ਤੇਰੇ ਸੁੰਡ ਚੱਲਣ ਭਗਵੰਤ ਮਾਨਾ।